ਬਾਰਾਂ ਫੁੱਟ ਦੀ ਰੋਟੀ ਦਾ ਲੋਕਾਂ ਨੇ ਉਡਾਇਆ ਮਜ਼ਾਕ,ਖਾਣੀ ਜਾਂ ਉੱਤੇ ਲੈਣੀ, ਕਰ ਰਹੇ ਅਜੀਬੋ-ਗਰੀਬ ਕਮੈਂਟ। ਵੀਡੀਓ ਹੋ ਰਹੀ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ। ਜੀ ਹਾਂ, ਸੋਸ਼ਲ ਮੀਡੀਆ ਦੇ ਉੱਤੇ ਅਸੀਂ ਹਰ ਰੋਜ਼ ਕੁਝ ਨਾ ਕੁਝ ਅਜਿਹਾ ਵਾਇਰਲ ਹੁੰਦਾ ਰਹਿੰਦਾ ਹੈਗਾ। ਕਈ ਵਾਰ ਖਾਣਾ ਪਕਾਉਣ ਦੇ ਵਿਲੱਖਣ ਤਰੀਕੇ ਅਤੇ ਕਈ ਵਾਰ ਵਿਲੱਖਣ ਸੁਜਾਤ ਤੇ ਜੁਗਤਾਂ। ਤਾਂ ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਰੋਟੀ ਬਣਾਉਣ ਦਾ ਇੱਕ ਵੱਖਰਾ ਤਰੀਕਾ ਕਾਫੀ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਰੋਟੀ ਇੰਨੀ ਜ਼ਿਆਦਾ ਵੱਡੀ ਹੈ ਕਿ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਵੀ ਕਰ ਰਹੇ ਨੇ। ਅਸਲ ਦੇ ਵਿੱਚ ਕੀ ਹੈ ਪੂਰੀ ਕਹਾਣੀ, ਆਓ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ। ਦਰਅਸਲ ਹਾਲ ਹੀ ਦੇ ਵਿੱਚ Instagram account at the rate you creator ਜੀ ਤੋਂ ਇੱਕ ਵੀਡੀਓ ਪੋਸਟ ਕੀਤਾ ਗਿਆ, ਜਿਸ ਦੇ ਵਿੱਚ ਇੱਕ ਵਿਅਕਤੀ ਬਾਰਾਂ ਫੁੱਟ ਲੰਬੀ ਰੋਟੀ ਬਣਾਉਂਦਾ ਹੋਇਆ ਦਿਖਾਈ ਦੇ ਰਿਹਾ। ਇਸ ਵੀਡੀਓ ਨੂੰ ਦੇਖ ਕੇ ਸਾਫ਼ ਦਿਖਾਈ ਦੇ ਰਿਹਾ ਹੈ, ਵੀਡੀਓ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ, ਵੀਡੀਓ ਦੇ ਵਿੱਚ ਤਾਂ ਇਹ ਰੋਟੀ ਨਹੀਂ ਸਗੋਂ ਇੱਕ ਕੰਬਲ ਲੱਗ ਰਿਹਾ। ਇਸ ਵੀਡੀਓ ਨੂੰ ਹੁਣ ਤੱਕ ਇੱਕ ਸੌ ਤੇਤੀ ਮਿਲੀਅਨ ਤੋਂ ਵੱਧ ਵਾਰ ਦੇਖਿਆ ਜਾ ਚੁੱਕਿਆ। ਇੱਕ ਪਾਕਿਸਤਾਨੀ ਨੇ ਆਪਣੇ ਇੰਸਟਾਗ੍ਰਾਮ ਆਈਡੀ ਤੋਂ ਇਹ ਵੀਡੀਓ ਸਾਂਝਾ ਕੀਤਾ, ਜਿਸ ਦੇ ਵਿੱਚ ਇੱਕ ਵਿਅਕਤੀ ਚੁੱਲ੍ਹੇ ਦੇ ਉੱਤੇ ਬੈੱਡ ਸ਼ੀਟ ਦੇ ਆਕਾਰ ਦੀ ਰੋਟੀ ਬਣਾ ਰਿਹਾ। ਜਿੰਨਾ ਅਸੀਂ ਆਪਣੀ ਇੱਕ ਬੈੱਡ ਦੇ ਉੱਤੇ ਬੈੱਡ ਸ਼ੀਟ ਲਗਾਉਂਦੇ ਹਾਂ, ਸੇਮ ਉੱਦਾਂ ਹੀ ਰੋਟੀ ਦਾ ਆਕਾਰ ਜਿਹੜਾ ਕਿ ਦਿਖਾਈ ਦੇ ਰਿਹਾ। ਇਸ ਵੀਡੀਓ ਨੇ YouTube ਦੇ ਉੱਤੇ ਹਲਚਲ ਮਚਾ ਦਿੱਤੀ ਹੈ। ਇੰਸਟਾਗ੍ਰਾਮ ਹੋਵੇ ਜਾਂ ਫਿਰ ਟਵਿੱਟਰ ਹੋਵੇ ਜਾਂ Facebook ਜਾਂ ਫਿਰ YouTube, ਹਰ ਥਾਂ ਦੇ ਉੱਤੇ ਆ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਸਾਂਝਾ ਕਰਨ ਵਾਲਾ ਵਿਅਕਤੀ ਪਾਕਿਸਤਾਨੀ ਫੂਡ ਬਲੋਗਰ ਸੇਹੋਬ ਉੱਲਾ ਯੂਸਫਈ ਹੈ। ਰੋਟੀ ਦੀ ਵੀਡੀਓ ਸਾਂਝੀ ਕਰਦੇ ਹੋਏ ਕੈਪਸ਼ਨ ਦੇ ਵਿੱਚ ਵੀ ਲਿਖਿਆ ਹੈ ਕਿ ਦੁਨੀਆ ਦੀ ਸਭ ਤੋਂ ਵੱਡੀ ਰੋਟੀ, ਬਾਰਾਂ ਫੁੱਟ ਲੰਬੀ। ਵੀਡੀਓ ਦੇ ਸ਼ੁਰੂ ਦੇ ਵਿੱਚ ਇਹ ਦੇਖਿਆ ਜਾ ਸਕਦਾ ਹੈ ਕਿ ਇੱਕ ਆਦਮੀ ਆਟੇ ਦੀ ਚਾਦਰ ਦੇ ਆਕਾਰ ਦੇ ਵਿੱਚ ਕੁਸ਼ਲਤਾ ਦੇ ਨਾਲ ਰੋਟੀ ਬਣਾ ਰਿਹਾ ਹੈ। ਜਿਵੇਂ ਹੀ ਰੋਟੀ ਪੱਕ ਜਾਂਦੀ ਹੈ, ਇਸ ਨੂੰ ਰੋਟੀਆਂ ਦੇ ਢੇਰ ਦੇ ਉੱਤੇ ਸੁੱਟ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਹੋਰ ਰੋਟੀਆਂ ਬਣਾਈਆਂ ਜਾ ਰਹੀਆਂ ਨੇ। ਰੋਟੀਆਂ ਬਣਾਉਣ ਦਾ ਇਹ ਤਰੀਕਾ ਬਹੁਤ ਸਾਰੇ ਦਰਸ਼ਕਾਂ ਨੂੰ ਆਕਰਸ਼ਿਤ ਵੀ ਕਰ ਰਿਹਾ, ਜਿਸ ਦੇ ਵਿੱਚ ਚਾਦਰ ਦੇ ਆਕਾਰ ਦੀਆਂ ਰੋਟੀਆਂ ਇੱਕ ਆਮ ਤਵੇ ਦੀ ਬਜਾਏ ਇੱਕ ਸਿਲੰਡਰ ਵਾਲੇ ਤਵੇ ਦੇ ਉੱਤੇ ਬਣਾਇਆ ਜਾ ਰਿਹਾ। ਸ਼ਾਇਦ ਇਹ ਨਾਮ ਤੁਸੀਂ ਪਹਿਲੀ ਵਾਰ ਸੁਣਿਆ ਹੋਵੇਗਾ ਕਿ ਸਿਲੰਡਰ ਦੇ ਉੱਤੇ ਵੀ ਕੋਈ ਰੋਟੀ ਕਿਵੇਂ ਬਣਾ ਸਕਦਾ ਹੈਗਾ, ਪਰ ਇਸ ਵੀਡੀਓ ਦੇ ਉੱਤੇ ਕਈ ਤਰ੍ਹਾਂ ਦੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਵੀ ਆ ਰਹੇ ਨੇ। ਕੁਝ ਲੋਕ ਰੋਟੀ ਬਣਾਉਣ ਦੇ ਇਸ ਤਰੀਕੇ ਨੂੰ ਪਸੰਦ ਵੀ ਕਰ ਰਹੇ ਨੇ, ਜਦੋਂ ਕਿ ਕੁਝ ਇਸ ਦਾ ਮਜ਼ਾਕ ਵੀ ਉਡਾ ਰਹੇ ਨੇ। ਇਸ ਦੇ ਨਾਲ ਹੀ ਕੁਝ ਲੋਕ ਇਸ ਨੂੰ ਨਕਲੀ ਵੀ ਕਹਿ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਕਿ ਇਹ ਵਿਊ ਲੈਣ ਦੇ ਚੱਕਰਾਂ ਦੇ ਵਿੱਚ ਕੁਝ ਵੀ ਸੋਸ਼ਲ ਮੀਡੀਆ ਤੇ ਪਾਈ ਜਾਂਦੇ ਨੇ। ਹਾਲਾਂਕਿ ਆਹ ਵੀਡੀਓ ਕਿੱਧਰ ਦੀ ਹੈ, ਇਸ ਬਾਰੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ, ਪਰ ਜੋ ਕਿਹਾ ਜਾ ਰਿਹਾ ਹੈਗਾ ਕਿ ਇੱਕ ਪਾਕਿਸਤਾਨੀ ਯੂਟਿਊਬਰ ਦੇ ਵੱਲੋਂ ਆਹ ਵੀਡੀਓ ਸਾਂਝੀ ਕੀਤੀ ਗਈ ਹੈ। ਆਓ ਦੇਖਦੇ ਹਾਂ ਵੀਡੀਓ ਪੂਰੀ। ਬਾਰਾਂ ਫੁੱਟ ਦੀ ਰੋਟੀ ਦਾ ਲੋਕਾਂ ਨੇ ਉਡਾਇਆ ਮਜ਼ਾਕ,ਖਾਣੀ ਜਾਂ ਉੱਤੇ ਲੈਣੀ, ਕਰ ਰਹੇ ਅਜੀਬੋ-ਗਰੀਬ ਕਮੈਂਟ। ਵੀਡੀਓ ਹੋ ਰਹੀ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ। ਜੀ ਹਾਂ, ਸੋਸ਼ਲ ਮੀਡੀਆ ਦੇ ਉੱਤੇ ਅਸੀਂ ਹਰ ਰੋਜ਼ ਕੁਝ ਨਾ ਕੁਝ ਅਜਿਹਾ ਵਾਇਰਲ ਹੁੰਦਾ ਰਹਿੰਦਾ ਹੈਗਾ।
ਕਈ ਵਾਰ ਖਾਣਾ ਪਕਾਉਣ ਦੇ ਵਿਲੱਖਣ ਤਰੀਕੇ ਅਤੇ ਕਈ ਵਾਰ ਵਿਲੱਖਣ ਸੁਜਾਤ ਤੇ ਜੁਗਤਾਂ। ਤਾਂ ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਰੋਟੀ ਬਣਾਉਣ ਦਾ ਇੱਕ ਵੱਖਰਾ ਤਰੀਕਾ ਕਾਫੀ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਰੋਟੀ ਇੰਨੀ ਜ਼ਿਆਦਾ ਵੱਡੀ ਹੈ ਕਿ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਵੀ ਕਰ ਰਹੇ ਨੇ। ਅਸਲ ਦੇ ਵਿੱਚ ਕੀ ਹੈ ਪੂਰੀ ਕਹਾਣੀ, ਆਓ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ। ਦਰਅਸਲ ਹਾਲ ਹੀ ਦੇ ਵਿੱਚ Instagram account at the rate you creator ਜੀ ਤੋਂ ਇੱਕ ਵੀਡੀਓ ਪੋਸਟ ਕੀਤਾ ਗਿਆ, ਜਿਸ ਦੇ ਵਿੱਚ ਇੱਕ ਵਿਅਕਤੀ ਬਾਰਾਂ ਫੁੱਟ ਲੰਬੀ ਰੋਟੀ ਬਣਾਉਂਦਾ ਹੋਇਆ ਦਿਖਾਈ ਦੇ ਰਿਹਾ। ਇਸ ਵੀਡੀਓ ਨੂੰ ਦੇਖ ਕੇ ਸਾਫ਼ ਦਿਖਾਈ ਦੇ ਰਿਹਾ ਹੈ, ਵੀਡੀਓ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ, ਵੀਡੀਓ ਦੇ ਵਿੱਚ ਤਾਂ ਇਹ ਰੋਟੀ ਨਹੀਂ ਸਗੋਂ ਇੱਕ ਕੰਬਲ ਲੱਗ ਰਿਹਾ। ਇਸ ਵੀਡੀਓ ਨੂੰ ਹੁਣ ਤੱਕ ਇੱਕ ਸੌ ਤੇਤੀ ਮਿਲੀਅਨ ਤੋਂ ਵੱਧ ਵਾਰ ਦੇਖਿਆ ਜਾ ਚੁੱਕਿਆ। ਇੱਕ ਪਾਕਿਸਤਾਨੀ ਨੇ ਆਪਣੇ ਇੰਸਟਾਗ੍ਰਾਮ ਆਈਡੀ ਤੋਂ ਇਹ ਵੀਡੀਓ ਸਾਂਝਾ ਕੀਤਾ, ਜਿਸ ਦੇ ਵਿੱਚ ਇੱਕ ਵਿਅਕਤੀ ਚੁੱਲ੍ਹੇ ਦੇ ਉੱਤੇ ਬੈੱਡ ਸ਼ੀਟ ਦੇ ਆਕਾਰ ਦੀ ਰੋਟੀ ਬਣਾ ਰਿਹਾ। ਜਿੰਨਾ ਅਸੀਂ ਆਪਣੀ ਇੱਕ ਬੈੱਡ ਦੇ ਉੱਤੇ ਬੈੱਡ ਸ਼ੀਟ ਲਗਾਉਂਦੇ ਹਾਂ, ਸੇਮ ਉੱਦਾਂ ਹੀ ਰੋਟੀ ਦਾ ਆਕਾਰ ਜਿਹੜਾ ਕਿ ਦਿਖਾਈ ਦੇ ਰਿਹਾ। ਇਸ ਵੀਡੀਓ ਨੇ YouTube ਦੇ ਉੱਤੇ ਹਲਚਲ ਮਚਾ ਦਿੱਤੀ ਹੈ। ਇੰਸਟਾਗ੍ਰਾਮ ਹੋਵੇ ਜਾਂ ਫਿਰ ਟਵਿੱਟਰ ਹੋਵੇ ਜਾਂ Facebook ਜਾਂ ਫਿਰ YouTube, ਹਰ ਥਾਂ ਦੇ ਉੱਤੇ ਆ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਸਾਂਝਾ ਕਰਨ ਵਾਲਾ ਵਿਅਕਤੀ ਪਾਕਿਸਤਾਨੀ ਫੂਡ ਬਲੌਗਰ ਸੇਹੋਬ ਉੱਲਾ ਯੂਸਫਈ ਹੈ। ਰੋਟੀ ਦੀ ਵੀਡੀਓ ਸਾਂਝੀ ਕਰਦੇ ਹੋਏ ਕੈਪਸ਼ਨ ਦੇ ਵਿੱਚ ਵੀ ਲਿਖਿਆ ਹੈ ਕਿ ਦੁਨੀਆ ਦੀ ਸਭ ਤੋਂ ਵੱਡੀ ਰੋਟੀ ਬਾਰਾਂ ਫੁੱਟ ਲੰਬੀ। ਵੀਡੀਓ ਦੇ ਸ਼ੁਰੂ ਦੇ ਵਿੱਚ ਇਹ ਦੇਖਿਆ ਜਾ ਸਕਦਾ ਹੈ ਕਿ ਇੱਕ ਆਦਮੀ ਆਟੇ ਦੀ ਚਾਦਰ ਦੇ ਆਕਾਰ ਦੇ ਵਿੱਚ ਕੁਸ਼ਲਤਾ ਦੇ ਨਾਲ ਰੋਟੀ ਬਣਾ ਰਿਹਾ ਹੈ। ਜਿਵੇਂ ਹੀ ਰੋਟੀ ਪੱਕ ਜਾਂਦੀ ਹੈ, ਇਸ ਨੂੰ ਰੋਟੀਆਂ ਦੇ ਢੇਰ ਦੇ ਉੱਤੇ ਸੁੱਟ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਹੋਰ ਰੋਟੀਆਂ ਬਣਾਈਆਂ ਜਾ ਰਹੀਆਂ ਨੇ। ਰੋਟੀਆਂ ਬਣਾਉਣ ਦਾ ਇਹ ਤਰੀਕਾ ਬਹੁਤ ਸਾਰੇ ਦਰਸ਼ਕਾਂ ਨੂੰ ਆਕਰਸ਼ਿਤ ਵੀ ਕਰ ਰਿਹਾ, ਜਿਸ ਦੇ ਵਿੱਚ ਚਾਦਰ ਦੇ ਆਕਾਰ ਦੀਆਂ ਰੋਟੀਆਂ ਇੱਕ ਆਮ ਤਵੇ ਦੀ ਬਜਾਏ ਇੱਕ ਸਿਲੰਡਰ ਵਾਲੇ ਤਵੇ ਦੇ ਉੱਤੇ ਬਣਾਇਆ ਜਾ ਰਿਹਾ। ਸ਼ਾਇਦ ਇਹ ਨਾਮ ਤੁਸੀਂ ਪਹਿਲੀ ਵਾਰ ਸੁਣਿਆ ਹੋਵੇਗਾ ਕਿ ਸਿਲੰਡਰ ਦੇ ਉੱਤੇ ਵੀ ਕੋਈ ਰੋਟੀ ਕਿਵੇਂ ਬਣਾ ਸਕਦਾ ਹੈਗਾ। ਪਰ ਇਸ ਵੀਡੀਓ ਦੇ ਉੱਤੇ ਕਈ ਤਰ੍ਹਾਂ ਦੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਵੀ ਆ ਰਹੇ ਨੇ। ਕੁਝ ਲੋਕ ਰੋਟੀ ਬਣਾਉਣ ਦੇ ਇਸ ਤਰੀਕੇ ਨੂੰ ਪਸੰਦ ਵੀ ਕਰ ਰਹੇ ਨੇ, ਜਦੋਂ ਕਿ ਕੁਝ ਇਸ ਦਾ ਮਜ਼ਾਕ ਵੀ ਉਡਾ ਰਹੇ ਨੇ। ਇਸ ਦੇ ਨਾਲ ਹੀ ਕੁਝ ਲੋਕ ਇਸ ਨੂੰ ਨਕਲੀ ਵੀ ਕਹਿ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਕਿ ਇਹ ਵਿਊ ਲੈਣ ਦੇ ਚੱਕਰਾਂ ਦੇ ਵਿੱਚ ਕੁਝ ਵੀ ਸੋਸ਼ਲ ਮੀਡੀਆ ਤੇ ਪਾਈ ਜਾਂਦੇ ਨੇ। ਹਾਲਾਂਕਿ ਆਹ ਵੀਡੀਓ ਕਿੱਧਰ ਦੀ ਹੈ, ਇਸ ਬਾਰੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ, ਪਰ ਜੋ ਕਿਹਾ ਜਾ ਰਿਹਾ ਹੈਗਾ ਕਿ ਇੱਕ ਪਾਕਿਸਤਾਨੀ ਯੂਟਿਊਬਰ ਦੇ ਵੱਲੋਂ ਆਹ ਵੀਡੀਓ ਸਾਂਝੀ ਕੀਤੀ ਗਈ ਹੈ। ਆਓ ਦੇਖਦੇ ਹਾਂ ਵੀਡੀਓ ਪੂਰੀ।